ਆ ਕੰਧ ਨਾਲ ਲੱਗਾ ਹਾਇਰ ਦਾ ਏਸੀ ਕਹਿੰਦਾ ਮੈਂ ਡੇਢ ਟਨ ਦਾ, ਤੇ ਇਹਦੀ ਕੂਲਿੰਗ ਇੰਨੀ ਜ਼ਬਰਦਸਤ ਆ ਵੀ ਇਹਨੂੰ ਚਲਾ ਕੇ ਕਮਰੇ ਦੇ ਅੰਦਰ ਬਹਿ ਜਾਓ ਤੇ ਭਾਵੇਂ ਬਾਹਰ, ਕੋਈ ਫਰਕ ਨਜ਼ਰ ਨਹੀਂ ਆਉਂਦਾ। ਮੀਟਰ ਲਾ ਕੇ ਇਹਦੇ ਐਂਪੀਅਰ ਚੈੱਕ ਕੀਤੇ, ਯਾਨੀ ਕਿ ਆਊਟਡੋਰ ਯੂਨਿਟ ਔਨ ਆ, ਤੇ ਕੂਲਿੰਗ ਨਾ ਕਰਨ ਦੀ ਵਜ੍ਹਾ ਆਪਾਂ ਨੂੰ ਆਊਟਡੋਰ ਕੋਲ ਜਾ ਕੇ ਪਤਾ ਲੱਗੂਗੀ। ਫਾਈਨਲੀ ਪਨਾਮਾ ਦੇ ਜੰਗਲਾਂ ਨੂੰ ਪਾਰ ਕਰਕੇ ਆਪਾਂ ਪਹੁੰਚ ਗਏ ਆਊਟਡੋਰ ਕੋਲ। ਇੱਥੇ ਆਪਾਂ ਨੂੰ ਟੂਲ ਕਿੱਟ ਦੀ ਵੀ ਲੋੜ ਸੀਗੀ ਤੇ ਟੂਲ ਕਿੱਟ ਉੱਪਰ ਲਿਆਉਣੀ ਬਹੁਤ ਔਖੀ ਆ। ਬਾਕੀ ਜਿੱਥੇ ਦੋ ਪੰਜਾਬੀ ਟੱਕਰ ਜਾਣ, ਉੱਥੇ ਕੋਈ ਨਾ ਕੋਈ ਜੁਗਾੜ ਲੱਗ ਹੀ ਜਾਂਦਾ, ਤੇ ਬਾਈ ਨੇ ਟੂਲ ਕਿੱਟ ਉੱਪਰ ਭੇਜਣ ਦਾ ਚੰਗਾ ਬੰਦੋਬਸਤ ਕਰਤਾ। ਆਜੋ ਹੁਣ ਇਹਦੀ ਗੈਸ ਚੈੱਕ ਕਰਦੇ ਆਂ। ਗੈਸ ਲੀਕ ਹੋ ਚੁੱਕੀ ਆ। ਹਾਫ ਵਾਲੇ ਨਟ ਤੇ ਮੋਇਸਚਰ ਵੇਖ ਕੇ ਇੱਕ ਵਾਰੀ ਦਿਲ ਖੁਸ਼ ਹੋ ਗਿਆ ਵੀ ਗੈਸ ਇੱਥੋਂ ਹੀ ਲੀਕ ਹੋਊਗੀ, ਪਰ ਜਦੋਂ ਆਪਾਂ ਪ੍ਰੈਸ਼ਰ ਭਰ ਕੇ ਚੈੱਕ ਕੀਤਾ, ਗੈਸ ਦੀ ਇੱਥੋਂ ਕੋਈ ਲੀਕੇਜ ਨਹੀਂ ਹੈਗੀ। indoor ਦੇ ਫਲੇਅਰ ਨਟ ਚੈੱਕ ਕਰ ਲਿਆ, ਉੱਥੋਂ ਵੀ ਨਹੀਂ ਲੀਕੇਜ ਹੈਗੀ। ਹੁਣ ਰਹਿ ਗਿਆ indoor check ਕਰਨਾ। ਆਜੋ indoor ਚੈੱਕ ਕਰਦੇ ਆਂ। indoor ਦੇ ਖੱਬੇ ਪਾਸੇ ਵਾਲੇ you check ਕੀਤੇ ਤਾਂ ਫਾਈਨਲੀ ਆਪਾਂ ਨੂੰ ਲੀਕੇਜ ਲੱਭ ਚੁੱਕੀ ਆ। ਲੀਕੇਜ ਹੈਗੀ ਆ ਇਹਦੀ ਲੈਫਟ ਸਾਈਡ ਦੇ ਯੂ ਤੋਂ। ਹੁਣ ਲਾਗਲ ਜਾਣਾ ਪੈਣਾ ਆਪਾਂ ਨੂੰ ਆਪਦੇ ਸਰਵਿਸ ਸੈਂਟਰ ਤੇ, ਉੱਥੇ ਇਹਦੀ ਰਿਪੇਅਰ ਕਰਾਂਗੇ। ਕੋਈ ਇੱਕ ਦੋ ਦਿਨ ਲੱਗਣਗੇ ਤਾਂ ਫਿਰ ਇਹਦੀ ਫਿਟਿੰਗ ਕਰ ਜਾਂਗੇ।